ਜਿਨ੍ਹਾਂ ਨੇ ਸੁਣਿਆ ਉਹ ਤੇ ਸਦਕੇ ਜਾਂਦੇ ਨੇ, ਕੁਰਬਾਨ ਜਾਂਦੇ ਨੇ।
ਵਾਹਿਗੁਰੂ ਵਾਹਿਗੁਰੂ।
ਗੁਰੂ ਵੇਖਣ ਦਾ ਵਿਸ਼ਾ ਨਹੀਂ ਹੈ, ਗੁਰੂ ਸੁਣਨ ਦਾ ਵਿਸ਼ਾ ਹੈ, ਸਰਵਨ ਦਰਸ਼ਨ ਹੈ।
ਸੰਤ ਗਿਆਨੀ maskeen singh ji ਦੇ ਵਿਚਾਰ ਬਹੁਤ ਡੂੰਘੇ ਹੁੰਦੇ, ਦਿਲ ਨੂੰ ਛੂਹ ਜਾਂਦੇ।
ਪਰਮਾਤਮਾ ਅਨੁਭਵ ਕਰਨ ਦਾ ਵਿਸ਼ਾ ਹੈ, ਨਾ ਵੇਖਣ ਦਾ ਵਿਸ਼ਾ ਹੈ, ਨਾ ਸੁਣਨ ਦਾ ਵਿਸ਼ਾ ਹੈ। ਇਹ ਵੀ ਮੈਂ ਅਰਜ਼ ਕਰਦੇ ਹਾਂ, ਅੱਖੀ ਬਾਝੋਂ ਵੇਖਣਾ ਬਿਨ ਕੰਨਾਂ ਸੁਣਨਾ, ਪੈਰਾਂ ਬਾਝੋਂ ਚੱਲਣਾ ਬਿਨ ਹੱਥਾਂ ਕਰਨਾ, ਜੀਭੇ ਬਾਝੋਂ ਬੋਲਣਾ ਇਉ ਜੀਵਤ ਮਰਨਾ, ਨਾਨਕ ਹੁਕਮ ਪਛਾਣੀਏ ਤਉ ਖਸਮੇ ਮਿਲਣਾ।
ਵਾਹਿਗੁਰੂ ਵਾਹਿਗੁਰੂ
ਮੈਂ ਅਰਜ਼ ਕਰਾਂ, ਗੁਰਬਾਣੀ ਜਿਤਨੀ ਬਾਰੀਕ ਹੈ ਤੇ ਈਸ਼ਵਰ ਦੇ ਜਿਤਨੇ ਬਾਰੀਕ ਸਿਧਾਂਤ ਸਾਡੇ ਸਾਹਮਣੇ ਰੱਖ ਰਹੀ ਹੈ,
ਵਾਹਿਗੁਰੂ। ਸਤਿਨਾਮ ਵਾਹਿਗੁਰੂ।
ਇਹ ਅਜੇ ਸਿੱਖ ਜਗਤ ਨੇ ਨਹੀਂ ਸਮਝੇ, ਨਾ ਖੁਦ ਸਮਝੇ ਨੇ, ਨਾ ਜਗਤ ਨੂੰ ਸਮਝਾ ਸਕੇ।
ਬਿਲਕੁਲ ਸਹੀ।
ਇਸ ਵਾਸਤੇ ਪਖੰਡ ਪੰਜਾਬ ਦੇ ਵਿੱਚ ਵੀ ਪੈਦਾ ਹੋ ਗਿਆ, ਕਿਧਰੇ ਨਿਰੰਕਾਰੀਆਂ ਦੇ ਰੂਪ ਵਿੱਚ, ਕਿਧਰੇ ਰਾਧਾ ਸੁਆਮੀਆਂ ਦੇ ਰੂਪ ਵਿੱਚ।
ਵਾਹਿਗੁਰੂ
ਗਿਆਨ ਦਾ ਸਾਗਰ ਕੋਲ ਮੌਜੂਦ ਹੋਵੇ ਤੇ ਫਿਰ ਇਸ ਪ੍ਰਾਂਤ ਦੇ ਵਿੱਚ ਪਖੰਡ ਪੈਦਾ ਹੋਵੇ, ਇਸ ਗੱਲ ਦਾ ਸਬੂਤ ਹੈ ਸਿੱਖ ਨੇ ਗੁਰਬਾਣੀ ਸਮਝੀ।
ਵਾਹਿਗੁਰੂ।